ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ। ਇਹੋ ਤਨ ਧਰਤੀ ਬੀਜ ਕਰਮਾ ਕਰੋ, ਸਲਲ ਆ ਪਾਉ ਸਾਰਿੰਗ ਪਾਣੀ।
ਇਹ ਸ਼ਬਦ ਜਰਾ ਮਹਿੰਗੇ ਉਚਾਰਨ ਵਾਲਾ ਹੈ, ਕਠਿਨ ਉਚਾਰਨ ਵਾਲਾ ਹੈ ਇਹ ਵੀ ਤੇ ਇਹਦੇ ਤੋਂ ਅਗਲਾ ਵੀ। ਧਿਆਨ ਪੂਰਵਕ ਸਰਵਣ ਕਰਨਾ ਕਿ ਪਾਠੀ ਸਿੰਘ ਜੀ ਕਿਵੇਂ ਜਮਕ ਲਾਉਂਦੇ ਨੇ, ਕਿਵੇਂ ਵਿਸਰਾਮ ਲਗਾਉਂਦੇ ਨੇ। ਇਹੋ ਤਨ ਧਰਤੀ ਬੀਜ ਕਰਮਾ ਕਰੋ, ਸਲਿਲ ਆ ਪਾਓ ਸਾਰਿੰਗ ਪਾਣੀ। ਸਲਿਲ ਆ ਵੱਖਰਾ ਤੇ ਪਾਓ ਵੱਖਰਾ, ਆ ਪਾਓ ਇਕੱਠਾ ਪਾਠ ਨਹੀਂ ਕਰਨਾ। ਦੂਸਰੇ ਅਰਥ ਵਿੱਚ ਆ ਪਾਓ ਹੁੰਦਾ ਹੈ, ਪਰ ਜਿਹੜਾ ਮੁੱਖ ਰੂਪ ਹੈ ਆ ਵੱਖਰਾ ਤੇ ਪਾਓ ਵੱਖਰਾ। ਸਾਰਿੰਗ ਪਾਣੀ, ਸਲਿਲ ਆ ਪਾਓ ਸਾਰਿੰਗ ਪਾਣੀ।
ਹਾਂਜੀ, ਇਹ ਵਿਸਰਾਮ ਇਸੇ ਤਰ੍ਹਾਂ ਹੀ ਧਿਆਨ ਨਾਲ ਲਾਉਣਾ ਹੈ। ਇਹੋ ਹੂੜਾ ਨਹੀਂ ਲਾਉਣਾ, ਇਹੋ ਛੇਤੀ ਬੋਲ ਦੇਣਾ। ਇਹੋ ਤਾਨ ਧਰਤੀ, ਇੱਥੇ ਠਮਕ ਹੈ। ਬੀਜ ਕਰਮਾ ਕਰੋ, ਇੱਥੇ ਵਿਸਰਾਮ ਹੈ। ਸਲਿਲ ਆ ਪਾਉ, ਇਹ ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਆ ਪਾਉ ਇਕੱਠਾ ਨਹੀਂ ਕਹਿਣਾ। ਸਲਿਲ ਆ ਪਾਉ ਸਾਰਿੰਗ ਪਾਣੀ।
ਮਨ ਕਿਰਸਾਨ ਹਰ ਹਿਰਦੈ ਜਮਾਏ ਲੈ, ਇਉ ਪਾਵਸ ਪਦ ਨਿਰਬਾਣੀ।
ਜਮਾਏ ਲੈ, ਜਮਾਏ ਨਹੀਂ ਬੋਲਣਾ ਕਿਉਂਕਿ ਜੱਜੇ ਤੇ ਟਿੱਪੀ ਲਿਖੀ ਹੋਈ ਹੈ। ਹਾਂਜੀ।
ਮਨ ਕਿਰਸਾਨ ਹਰ ਹਿਰਦੈ ਜਮਾਏ ਲੈ, ਇਉ ਪਾਵਸ ਪਦ ਨਿਰਬਾਣੀ। ਕਾਹੇ ਗਰਬਸ ਮੂੜੇ ਮਾਇਆ।
ਹਾਂ, ਮੂੜੇ ਤੇ ਵਿਸਰਾਮ ਦੇਣਾ। ਕਾਹੇ ਗਰਬਸ ਮੂੜੇ ਮਾਇਆ।
ਪਿਤ ਸੁਤੋ ਸਗਲ ਕਾਲਤਰ ਮਾਤਾ।
ਸੁਤੋ ਪੋਲਾ ਬੋਲਣਾ, ਪਿਤ ਸੁਤੋ, ਪਿਤ ਵੀ ਪੋਲਾ ਤੇ ਸੁਤੋ ਵੀ ਪੋਲਾ। ਪਿਤ ਸੁਤੋ ਸਗਲ ਕਾ ਲੱਤਰ ਮਾਤਾ, ਲੱਲੇ ਤੇ ਵਜਨ ਦੇਣਾ, ਕਾ ਲੱਤਰ ਮਾਤਾ। ਮਾਤਾ ਵੀ ਪੋਲਾ ਹੀ ਬੋਲਣਾ ਹੈ। ਇਹ ਸਾਰੀਆਂ ਰਿਸ਼ਤੇਦਾਰੀਆਂ ਗਿਣੀਆਂ ਨੇ, ਪਿਤਾ, ਪੁੱਤਰ, ਇਸਤਰੀ, ਮਾਂ। ਅੰਤ ਵੇਲੇ ਕਿਸੇ ਨੇ ਸਹਾਇਕ ਨਹੀਂ ਬਣਨਾ।
ਪਿਤ ਸੁਤੋ ਸਗਲ ਕਾਲਤਰ ਮਾਤਾ, ਤੇਰੇ ਹੋਹਿ ਨਾ ਅੰਤ ਸਖਾਇਆ। ਰਹਾਉ। ਬਿਖੈ ਬਿਕਾਰ ਦੁਸ਼ਟ ਕਿਰਖਾ ਕਰੇ, ਇਨ ਤਜ ਆਤਮੈ ਹੋਏ ਧਿਆਈ।
ਬਿਖੈ ਬਿਕਾਰ ਦੁਸ਼ਟ ਕਿਰਖਾ ਕਰੇ, ਇਨ ਤਾਜ ਆਤਮੈ ਹੋਏ ਧਿਆਈ।
ਜਪ ਤਪ ਸੰਜਮ ਹੋਹਿ ਜਬ ਰਾਖੇ, ਕਮਲ ਬਿਗਸੈ ਮਦ ਆਸਰਮਾਈ।
ਮਦ ਧੱਦੇ ਦਾ ਉਚਾਰਨ ਕਰਨਾ, ਪਰ ਮੰਮੇ ਉੱਪਰ ਅਦਕ ਨਹੀਂ ਲਗਾਉਣਾ, ਮੱਧ ਨਹੀਂ ਕਰਨਾ। ਮਦ ਆਸਰਮਾਈ।
ਬੀਸ ਸਪਤਾ ਹਰੋ ਬਾਸਰੋ ਸੰਗ੍ਰਹਿ।
ਸਪਤਾ ਵੱਖਰਾ ਤੇ ਹਰੋ ਵੱਖਰਾ। ਬੀਸ ਸਪਤਾ ਹਰੋ ਬਾਸਰੋ ਸੰਗ੍ਰਹਿ।
20 ਸਪਤਾ ਇਹ ਸੰਬੰਧਕ ਪਾਠ ਹੈ। ਉਂਝ ਲਿਖਿਆ ਸਪਤਾਹਰੋ ਇਕੱਠਾ ਹੀ ਹੈ, ਪਰ ਇਹ ਵੱਖਰਾ ਪਾਠ ਟਕਸਾਲ ਵਿੱਚ ਕਰਾਇਆ ਜਾਂਦਾ ਹੈ। 20 ਸਪਤਾ ਹਰੋ, ਇੱਥੇ ਠਮਕ। ਬਾਸਰੋ ਸੰਗ੍ਰਹਿ, ਸੰਗ ਤੋਂ ਡੈਸ਼ ਦੇ ਦੇਣੀ ਹੈ, ਸੰਗ੍ਰਹਿ, ਇਸ ਤਰ੍ਹਾਂ ਬੋਲਣਾ।
20 ਸਪਤਾਹਰੋ ਬਾਸਰੋ ਸੰਗ੍ਰਹਿ, ਤੀਨ ਖੋੜਾ ਨਿਤ ਕਾਲ ਸਾਰੈ। 10 ਅਠਾਰ ਮੈਂ ਅਪਰੰਪਰੋ ਚੀਨੈ, ਕਹੈ ਨਾਨਕ ਇਵ ਏਕ ਤਾਰੈ।